ਮੈਂ ਤਾਂ ਸਿੱਧੀਆਂ ਸਾਦੀਆਂ ਜਿਹੀਆਂ ਗੱਲਾਂ ਕਰਦਾ। ਬੀਜੇਪੀ ਆਈ, ਸੰਨੀ ਦਿਓਲ ਨੂੰ ਵੋਟਾਂ ਪਾਈਆਂ, ਕਹਿੰਦੇ ਸੀ ਪੰਦਰਾਂ ਪੰਦਰਾਂ ਲੱਖ ਰੁਪਈਆ ਆਊਗਾ, ਆਇਆ? ਕਹਿੰਦੇ ਸੀ ਕਾਲਾ ਧਨ ਵਾਪਸੀ ਆਊਗਾ, ਆਇਆ? ਮੈਂ ਕਹਿੰਦਾ ਕੱਲਾ ਸੰਨੀ ਦਿਓਲ ਹੀ ਵਾਪਸੀ ਆ ਜਾਂਦਾ ਤੇ ਅਸੀਂ ਸਮਝਦੇ ਵੀ ਸਭ ਕੁਝ ਆ ਗਿਆ, ਉਹੀ ਨਹੀਂ ਲੱਭਾ। ਤੇ ਹੁਣ ਉਹਨਾਂ ਨੂੰ ਪੁੱਛੀਏ, ਹਾਂਜੀ ਦੱਸੋ ਦਸਾਂ ਸਾਲਾਂ 'ਚ ਕਿਹੜੇ ਕੰਮ ਕੀਤੇ ਆ? ਕਹਿੰਦੇ ਜੀ ਅਸੀਂ ਹਮ ਰਾਮ ਕੋ ਲਾਏ ਥੇ। ਹੱਦ ਹੋ ਗਈ ਹੈ, ਇੰਨੇ ਬੇਅਕਲੇ। ਅਸੀਂ ਕਹਿੰਦੇ ਰਾਮ ਹਮਕੋ ਲੇਕਰ ਆਇਆ ਹੈ। ਧਰਮ ਦੇ ਨਾਂ ਤੇ ਵੋਟ ਮੰਗਦੇ ਨੇ। ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ, ਪਰ ਜਿਹੜੀ ਸਿਆਸਤ ਹੈ ਕੰਮ ਦੇ ਆਧਾਰ ਤੇ ਹੋਣੀ ਚਾਹੀਦੀ ਹੈ। ਕਹਿੰਦੇ ਸੀ ਸਿਲੰਡਰ ਰੇਟ ਘਟਾਵਾਂਗੇ, ਘਟਿਆ? ਚਾਰ ਸੌ ਤੇ ਕਿੱਥੇ ਪਹੁੰਚ ਗਿਆ, ਸਾਡੀਆਂ ਮਾਵਾਂ ਭੈਣਾਂ ਨੂੰ ਪਤਾ। ਪੈਟਰੋਲ ਦੀ ਮਾਤਰਾ ਖਰਚਾ ਕਿੱਥੋਂ ਤੱਕ ਪਹੁੰਚ ਗਿਆ? ਇਹ ਕਿਹਨੇ ਘਟਾਉਣਾ ਸੀ? ਇਹ ਸੈਂਟਰ ਨੇ ਘਟਾਉਣਾ ਸੀ, ਪਰ ਨਹੀਂ, ਕੋਈ ਸਾਰ ਨਹੀਂ ਲਈ। ਮਹਿੰਗਾਈ ਜਿਹੜੀ ਦਰ ਬਦਰ ਵੱਧਦੀ ਗਈ। ਫਿਰ ਆ ਜਾਓ ਕਾਂਗਰਸ ਆਏ ਕਿ ਨਹੀਂ? ਹੱਲੇ ਪਿੰਡ 'ਚ ਆਏ, ਆ ਗਏ, ਮਾਰ ਗਏ। ਇਹਨਾਂ ਨੂੰ ਇਹ ਪੁੱਛਣਾ, ਗੁਟਕਾ ਸਾਹਿਬ ਹੱਥ 'ਚ ਫੜਿਆ ਸੀ, ਸਹੁੰ ਖਾਧੀ ਸੀ, ਕੀ ਕਹਿੰਦੇ ਸੀ? ਘਰ ਘਰ ਨੌਕਰੀ ਦਵਾਂਗੇ। ਮੈਨੂੰ ਅੱਗੇ ਪ੍ਰਧਾਨ ਜੀ ਕਹਿੰਦੇ ਕਹਿੰਦੇ ਮੀਟਿੰਗ ਸ਼ਾਮ ਨੂੰ ਰੱਖੀ ਆ। ਮੈਂ ਕਿਹਾ ਤੁਸੀਂ ਸਵੇਰੇ ਕਿਉਂ ਨਹੀਂ ਰੱਖੀ?